ਕਿ ਨੌਜਵਾਨਾਂ ਨੂੰ ਸੇਧ ਦਿੰਦੇ। ਕਿੰਨੇ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਸਕੂਲ ਖੁੱਲ੍ਹੇ ਨੇ ਪਿਛਲੇ 25 ਸਾਲਾਂ ਦੇ ਵਿੱਚ? ਬਾਰਡਰ ਤੇ ਸੜਕਾਂ ਦੀ, ਬਾਰਡਰ ਦੇ ਉੱਤੇ ਬਿਜਲੀ ਦੀ, ਬਾਰਡਰ ਦੇ ਉੱਤੇ ਸਿਹਤ ਸਹੂਲਤਾਂ ਦੀ, ਬਾਰਡਰ ਦੇ ਉੱਤੇ ਬਿਜਲੀ ਦੇ ਪ੍ਰਬੰਧਨ ਦੀ ਕਿੰਨੀਆਂ ਕੁ ਇੰਪਰੂਵਮੈਂਟ ਕੀਤੀਆਂ ਨੇ? ਇਹ ਫਰੰਟ ਲਾਈਨ ਤੇ ਲਾਸਟ ਮਾਈਲਰ ਨੇ ਸਾਡੇ ਦੇਸ਼ ਦੇ। ਇਹਨਾਂ ਪਹਿਲਾਂ ਸੂਹ ਦੇਣੀ, ਇਹਨਾਂ ਪਹਿਲਾਂ ਛਾਤੀ ਹਿੱਕ ਡਾਹ ਕੇ ਲੜਨਾ। ਫਰੰਟ ਲਾਈਨ ਦੇ ਉੱਤੇ ਤੁਸੀਂ ਬਾਹਰੋਂ ਥੋੜ੍ਹਾ ਬੰਦੇ ਲੈ ਕੇ ਆਣੇ, ਇਹ ਤੇ ਆਪ ਹੀ ਕੌਮੀ ਯੋਧੇ ਨੇ। ਇਹ ਤੇ ਤੁਸੀਂ ਉਹਨਾਂ ਨੂੰ ਇੱਕ ਗਾਈਡ ਕਰਨ ਤੋਂ ਇਲਾਵਾ ਇਨੋਵੇਸ਼ਨਾਂ ਉਹਨਾਂ ਦੀਆਂ ਵੇਖ ਲਓ ਆਪ ਤੁਸੀਂ ਕੀ ਕਰਨ ਡਏ ਸੀਗੇ, ਲਾਈਟਾਂ ਮਾਰਨ ਡਏ ਸੀ, ਕੋਈ ਚਮਕਾਰੇ ਲੈ ਕੇ ਬੈਠਾ ਸੀ ਡਰੋਨ ਨੂੰ ਖੱਬੇ ਸੱਜੇ ਕਰਨ ਲਈ। ਇਹ ਕਿਸੇ ਭਾਰਤ ਸਰਕਾਰ ਨੇ ਟ੍ਰੇਨਿੰਗ ਦਿੱਤੀ ਸੀ ਉਹਨਾਂ ਨੂੰ? ਉਹ ਜਿਸ ਤਸੀਰ ਦੇ ਵਿੱਚ ਇਹ ਹੈਗਾ ਕਿ ਅਸੀਂ ਕੌਮ ਦੀ ਖਾਤਰ ਲੜਨਾ, ਤੇ ਜੇ ਤੁਸੀਂ ਉਹਨੂੰ ਸਪੈਸ਼ਲ ਪ੍ਰੈਫਰੈਂਸ ਨਹੀਂ ਦੇ ਸਕਦੇ। ਹੁਣ ਅੱਜ ਗੱਲ ਕਰਨ ਤੁਹਾਨੂੰ ਮੈਂ ਜਿਹੜੀ ਐਕਸ ਸਰਵਿਸਮੈਨਾਂ ਦੀ ਗੱਲ ਕਰਾਈ ਹੈ, 28 ਸਟੇਟਾਂ ਨੇ ਹੋਰ, 34 ਪਾ ਕੇ ਯੂਨੀਅਨ ਟੈਰੀਟਰੀ ਹੋ ਗਈਆਂ। ਜੇ 12% ਸਾਡੇ ਇੱਥੇ ਐਕਸ ਸਰਵਿਸਮੈਨ ਹੈਗੇ ਨੇ, ਪਹਿਲਾਂ ਨਹੀਂ ਪਤਾ ਲੱਗ ਰਿਹਾ ਕਿ ਇੱਥੇ ਸਪੈਸ਼ਲ ਭਰਤੀ ਕਰ ਲੈਣੀ ਚਾਹੀਦੀ ਹੈ? ਹੁਣ ਜੇ ਅੱਜ ਵਾਹ ਵਾਹੀ ਲੈਣੀ ਹੈ, ਲਓ, ਅਸੀਂ ਕਦੋਂ ਕਹਿ ਰਹੇ ਹਾਂ ਮਾੜਾ? ਨਾਲੇ ਤੁਸੀਂ ਆਪਣੇ ਆਪ ਨੂੰ ਐਕਸਪੋਜ਼ ਕਰ ਰਹੇ ਹੋ। ਚੰਗੀ ਗੱਲ ਹੈ, ਲੋਕਾਂ ਨੂੰ ਤੁਹਾਡੀ ਪਤਾ ਲੱਗੇ ਕਿ ਇੰਟੈਂਟ ਕੀ ਹੈ।